ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਜੀ? ਠੀਕ ਠਾਕ ਜੀ? ਮਾਂ ਪੁੱਤਰੋ ਠੀਕ ਹੋ? ਬੇਨਤੀ ਕਰਨ ਆਇਆ ਜੇ, ਖਾਦ ਦੀਆਂ ਸ਼ਿਕਾਇਤਾਂ ਜੇ, ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆ। ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਗਏ ਕਿ ਸਾਨੂੰ ਡਾਇਆ ਖਾਦ ਜਿਹੜੀ ਆ, ਅੱਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ ਅਠਾਰਾਂ ਸੌ ਦੀ ਬੋਰੀ ਦੇਂਦੇ, ਕੋਈ ਕਹਿੰਦਾ ਜੀ ਦੋ ਹਜ਼ਾਰ ਦੀ ਬੋਰੀ। ਸਰ ਜੀ,
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਸਰ।
ਲਾਸਟ ਵਾਰਨਿੰਗ ਜੇ, ਆਪ ਦੇਣਾ। ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਹੈ। ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ। ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ, ਔਰ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਰਹੀਆਂ ਕੰਪਨੀਆਂ, ਬਿਲਕੁਲ ਕਿਸੇ ਕਿਸਾਨ ਨੂੰ ਨਹੀਂ ਦਿੰਦੇ। ਤੁਸੀਂ ਲਓ ਨਾ ਲਓ, ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਰੀ ਉਹਨਾਂ ਨੇ ਦੂਜਾ ਮਾਲ ਦਿੱਤਾ, ਸਰ ਤਾਂ ਵੀ ਕਾਰਵਾਈ ਕਰ ਦੇਣੀ।
ਠੀਕ ਹੈ ਸਰ।
ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ। ਠੀਕ ਹੈ ਨਾ? ਹਾਂ, ਬਸ ਮੈਂ ਤੁਹਾਨੂੰ ਬੇਨਤੀ ਕਰਦਾ, ਮੁੜ ਕੇ ਸਾਨੂੰ ਮਜਬੂਰ ਨਾ ਕਰੋ। ਹਾਂ ਬਸ, ਹਾਂ ਹਾਂ ਹਾਂ
ਠੀਕ ਹੈ ਸਾਹਿਬ ਜੀ, ਮਾੜਾ ਰਾਤ।
ਚਲੋ ਚਲੋ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਕੋਲ ਦਵਾਈਆਂ ਵੀ ਤੇ ਖਾਦਾਂ।
ਬਿਲਕੁਲ ਸਰ, ਇਹਨਾਂ ਦਾ ਵੀ ਸਰ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ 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 ਨਾ। ਇਹਨਾਂ ਨੂੰ ਅੱਗੇ ਆਪਾਂ ਵਾਰਨਿੰਗ ਦਿੱਤੀ ਹੈ।
ਬਿਲਕੁਲ ਸਰ, ਹਰ ਸੀਜ਼ਨ 'ਚ ਸਰ ਇਹਨਾਂ ਨੂੰ ਕਹੀਦਾ ਕਿ ਤੁਸੀਂ ਗਲਤ ਕੰਮ ਨਹੀਂ ਕਰਨਾ, ਜੇ ਗਲਤ ਕਰੋ ਤਾਂ ਅਸੀਂ ਸਰ ਇਹਨਾਂ ਦੇ ਸੈਂਪਲ ਹੀ ਭਰੀ ਦੇ ਰੂਟੀਨ 'ਚ, ਜੋ ਸਾਡਾ ਸੀਡ ਦਾ, ਖਾਦ ਦਾ, ਦਵਾਈਆਂ ਦਾ ਸਾਰਾ ਕੁਝ ਕਰੀਦਾ।
ਹਾਂ ਹਾਂ,
ਸੈਂਪਲ ਫੇਲ ਵੀ ਹੁੰਦੇ ਇਹਨਾਂ ਦਾ, ਗਾਂਹ ਫਿਰ ਰੀਟੈਸਟਿੰਗ ਸਰ ਕਈ ਵਾਰ ਪਾਸ ਕਰਵਾ ਲੈਂਦੇ ਆ।
ਨਹੀਂ ਨਹੀਂ, ਪਾਸ ਕਿੱਦਾਂ ਕਰਵਾਉਣਾ ਮੈਨੂੰ ਦੱਸੋ ਜਦੋਂ ਫੇਲ ਹੋ ਜਾਂਦੇ।
ਠੀਕ ਹੈ ਸਰ, ਕੋਈ ਨਹੀਂ ਸਰ, ਅਸੀਂ ਠੀਕ ਹੈ।
ਹਾਂ, ਇਹਨਾਂ ਲੋਕ ਲਾਓ ਇਹਨਾਂ ਦੁਕਾਨਾਂ ਤੇ। ਸਰ, ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਰਹੇ? ਹੜ੍ਹ ਆਏ ਆ ਤੇ ਲੋਕ ਵੇਖੋ ਕਿੱਦਾਂ ਇੱਦਾਂ ਖਾਦਾਂ ਮਹਿੰਗੀਆਂ ਦੇਈ ਜਾਂਦੇ ਆ।
ਬਿਲਕੁਲ ਸਰ, ਸਰ ਇਹ ਫੇਰ ਨਹੀਂ ਪਰਵਾਹ ਕਰਦੇ।
ਹਾਂ, ਮਾਰ ਮਾਰ ਇਹਨਾਂ ਦਾ ਨਾ, ਇਹਨਾਂ ਦਾ ਸਾਰਾ ਰਿਕਾਰਡ ਬਣਾਓ ਟੋਟਲ, ਆਪਾਂ ਕਿਸੇ ਨੂੰ ਨਹੀਂ ਬਖਸ਼ਣਾ।
ਨਹੀਂ ਸਰ, ਆਪਾਂ ਬਸ ਕੋਈ ਸਪੀਡ ਅਸੀਂ ਤਾਂ ਸਰ ਇੱਕ ਇੱਕ ਦੁਕਾਨ ਤੇ ਸਰ।
ਹਾਂ ਹਾਂ, ਸਾਡੇ ਕਿਸਾਨ ਨੂੰ ਜਦ ਹੜ੍ਹ ਆਏ ਆ, ਇਹ ਆਪਣੇ ਬੰਦੇ ਮਹਿੰਗੀ ਖਾਦ ਦੇਣ। ਹਾਂ, ਆ ਜਾਓ। ਕਿੱਥੇ?
ਵਾਹ ਯਾਰ, ਇੰਨਾ ਚਿਰ ਲਾਤਾ ਤੁਸੀਂ।
ਕੋਈ ਨਹੀਂ।
ਲੜਕਾ ਕਿੱਥੇ ਉਹਨਾਂ ਦਾ?
ਸਰ, ਸਰ ਕੀ ਨਾਂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੁਭ ਤੇ ਬਾਊ ਜੀ ਨਾਲ ਫਕੀਰ ਚੰਦ।
ਸ਼ੁਭ। ਫਕੀਰ ਚੰਦ ਜੀ।
ਦੁਕਾਨ ਦੇ ਮਾਲਕ।
ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਏਗੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ।
ਮੈਂ ਕਲੀ ਹੱਥ
ਹਾਂ, ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ।
ਉਹ ਇੱਕ ਬਾਊ ਜੀ ਨੇ ਕੰਪ- ਉਹ ਲਿਖਵਾਇਆ ਸੀ।
Please. ਹਾਂ, ਤੁਸੀਂ ਸਰ, ਮੈਂ ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦਾ ਕਿ ਯਾਰ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ। ਆਪਾਂ ਯਾਰ ਕਿਸਾਨ ਵਿਚਾਰਾ ਜੱਟ ਤੇ ਹੜ੍ਹਾਂ ਨਾਲ ਪੀੜਤ ਹੋ ਗਿਆ, ਆਪਾਂ ਮਗਰੋਂ ਉਹਨਾਂ ਨੂੰ ਖਾਦਾਂ ਮਹਿੰਗੀਆਂ ਦੇ ਰਹੇ, ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਰਹੇ, ਦੋ ਦੋ ਹਜ਼ਾਰ ਦੀ ਬੋਰੀ ਯਾਰ ਕਿੱਡੀ। ਨਹੀਂ ਸਰ, ਬਸ ਅੱਜ ਤੋਂ ਬਾਅਦ।
ਠੀਕ ਹੈ ਜੀ।
ਸਰ ਜੀ, ਹੁਣ ਕ- ਮੈਂ ਤੁਹਾਨੂੰ ਕਾਲ ਕਰੂੰਗਾ।
ਅਸੀਂ ਤਾਂ
ਸਰ ਜੀ, ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕਿਸੇ ਕਿਸਾਨ ਨੇ ਕਾਲ ਕੀਤੀ। ਲਓ ਕਰ ਦਿਓ ਉਸੇ ਵੇਲੇ ਦੋ ਮਿੰਟ ਚ ਦੁਕਾਨ। ਹਾਂ।